ਹਾਂਜੀ ਦੋਸਤੋ, ਤਾਂ ਤੁਸੀਂ ਵਿਆਹ ਸ਼ਾਦੀਆਂ ਵਾਸਤੇ ਵਧੀਆ ਕੱਪੜਾ ਲੈਣਾ ਬ੍ਰਾਂਡ ਕੰਪਨੀ ਦਾ, ਤਾਂ ਆਜੋ ਤੁਹਾਨੂੰ ਲੈ ਕੇ ਚੱਲਦੇ ਆਂ ਅਜੇ ਦੀ ਹੱਟੀ ਤੇ, ਅਜੇ ਫੈਬਰੀਕੇਸ਼ਨ ਤੇ, ਸੁੰਨੀ ਗਲੀ ਦੇ ਵਿੱਚ ਚੀਫ ਫੁੱਟਵੀਅਰ ਦੇ ਬਿਲਕੁਲ ਸਾਹਮਣੇ। ਤਾਂ ਆ ਹੈ ਜੀ ਅਜੇ ਦੀ ਹੱਟੀ, ਜਿੱਥੇ ਤੁਹਾਨੂੰ ਵਿਆਹ ਸ਼ਾਦੀਆਂ ਲਈ ਕੋਟ ਪੈਂਟ ਦਾ ਕੱਪੜਾ, ਬਲੇਜ਼ਰ ਦਾ ਕੱਪੜਾ, ਸਫਾਰੀ ਸੂਟ ਦਾ ਕੱਪੜਾ, ਪੈਂਟਾਂ ਸ਼ਰਟਾਂ ਦਾ ਕੱਪੜਾ, ਕੁੜਤੇ ਪਜਾਮੇ ਦਾ ਕੱਪੜਾ, ਮਹਿੰਦੀ ਅਤੇ ਹਲਦੀ ਲਈ ਕੁੜਤੇ ਪਜਾਮੇ ਦਾ ਕੱਪੜਾ, ਤਾਂ ਤੁਹਾਨੂੰ ਇੱਥੇ ਬਿਲਕੁਲ ਹੋਲਸੇਲ ਰੇਟਾਂ ਤੇ ਕੱਪੜਾ ਮਿਲੂਗਾ ਜੀ। ਰੈਮੰਡ, ਗ੍ਰਾਸਿਮ, ਓਸੀਅਮ ਅਸਲੀ ਬ੍ਰਾਂਡ ਦੇ ਕੱਪੜੇ ਦਾ ਮਾਨਸਾ ਦੇ ਵਿੱਚ ਸੁੰਨੀ ਗਲੀ ਦੇ ਵਿੱਚ ਸ਼ੋਰੂਮ ਹੈ ਜੀ। ਤਾਂ ਤੁਹਾਨੂੰ ਅਜੇ ਦੀ ਹੱਟੀ ਤੇ ਬਿਲਕੁਲ ਅਸਲੀ ਬ੍ਰਾਂਡ ਮਿਲੂਗਾ, ਅਸਲੀ ਬ੍ਰਾਂਡ। ਮਾਨਸਾ ਦੇ ਵਿੱਚ ਇੱਕੋ ਇੱਕ ਮੰਨਿਆ ਪਰਮੰਨਿਆ ਹੋਲਸੇਲ ਰੇਟਾਂ ਦਾ ਸ਼ੋਰੂਮ ਹੈ ਅਜੇ ਦੀ ਹੱਟੀ। ਤਾਂ ਫਿਰ ਭੈਣੋ ਤੇ ਭਰਾਵੋ, ਦੇਰ ਕਿਸ ਗੱਲ ਦੀ, ਅੱਜ ਹੀ ਪਹੁੰਚੋ ਪੁਰਾਣੀ ਗਊਸ਼ਾਲਾ ਰੋਡ ਤੇ ਸੁੰਨੀ ਗਲੀ ਦੇ ਵਿੱਚ ਚੀਫ ਫੁੱਟਵੀਅਰ ਦੇ ਸਾਹਮਣੇ। ਤਾਂ ਹੁਣ ਤੁਹਾਨੂੰ ਦੱਸਾਂਗੇ ਸਾਰੀ ਲੋਕੇਸ਼ਨ। ਇਹ ਹੈ ਜੀ ਪੁਰਾਣੀ ਗਊਸ਼ਾਲਾ ਰੋਡ ਮਾਨਸਾ, ਪੁਰਾਣੀ ਗਊਸ਼ਾਲਾ ਰੋਡ ਤੇ ਆ ਹੈ ਜੀ ਸੁੰਨੀ ਗਲੀ। ਤਾਂ ਸੁੰਨੀ ਗਲੀ ਦੇ ਵਿੱਚ ਆਪਾਂ ਚੱਲਦੇ ਆਂ, ਇਹ ਥੋੜੀ ਜਿਹੀ ਦੂਰ ਜਾ ਕੇ ਆ ਸੱਜੇ ਪਾਸੇ ਆ ਗਈ ਜੀ ਅਜੇ ਦੀ ਹੱਟੀ, ਖੱਬੇ ਪਾਸੇ ਹੈ ਚੀਫ ਫੁੱਟਵੀਅਰ, ਚੀਫ ਫੁੱਟਵੀਅਰ ਦੇ ਬਿਲਕੁਲ ਸਾਹਮਣੇ ਹੈ ਅਜੇ ਦੀ ਹੱਟੀ, ਅਜੇ ਦੀ ਹੱਟੀ, ਅਜੇ ਦੀ ਹੱਟੀ। ਹੋਲਸੇਲ ਰੇਟਾਂ ਦਾ ਇੱਕੋ ਇੱਕ ਸ਼ੋਰੂਮ ਅਜੇ ਦੀ ਹੱਟੀ, ਸੁੰਨੀ ਗਲੀ ਦੇ ਵਿੱਚ ਅਜੇ ਦੀ ਹੱਟੀ, ਅਜੇ ਦੀ ਹੱਟੀ। ਜ਼ਿਆਦਾ ਜਾਣਕਾਰੀ ਲਈ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ।